ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣ ਚੜ੍ਹਦੀ ਕਲਾ 'ਚ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਣ ਠੀਕ ਠਾਕ ਹੋਵੋਗੇ।
ਬਿਲਕੁਲ।
ਅਸੀਂ ਸਾਰੇ ਜਣ ਠੀਕ ਠਾਕ ਹਾਂ ਤੇ ਆਪਾਂ ਜਾ ਰਹੇ ਹਾਂ ਸਮਾਗਮ ਤੇ ਤੇ ਬਹੁਤ ਆਪਾਂ ਹੁਣ ਵਲੌਗ ਜਿਹੜੇ ਆ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਬਣਾ ਰਹੇ।
ਪਾਈ ਜਾਂਦੇ, ਬਣਾ ਹੀ ਜਾਂਦੇ। ਤੁਸੀਂ ਆਪਣੀ ਜਿਵੇਂ ਆਪਦੀ ਜ਼ਿੰਮੇਵਾਰੀ ਸਮਝ ਕੇ ਤੁਸੀਂ ਵੇਖਿਆ ਕਰੋ ਵਿਊ ਦਾ ਤੁਰਨ, ਫੇਰ ਕੰਮ ਚੱਲਦਾ।
ਹਾਂਜੀ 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 ਬਿਲਕੁਲ।
ਹੋਰ ਸੁਣਾਓ?
ਫਿਰ ਜੀ ਕਰਦਾ ਬਣਾਉਣ ਨੂੰ ਜਦੋਂ ਕੋਈ ਵੇਖੇ। ਹਾਂਜੀ, ਤੇ ਹੋਰ ਕਿੱਦਾਂ?
ਅੱਜ ਪ੍ਰੋਗਰਾਮ ਆ ਸਾਡਾ ਧੁੱਗਾ ਪਿੰਡ, ਜ਼ਿਲ੍ਹਾ ਹੁਸ਼ਿਆਰਪੁਰ, ਨੇੜੇ ਟਾਂਡਾ।
ਹਮ, ਹਾਂਜੀ,
ਜਾਂਦੇ ਆ ਕੁਰੈਸ਼ੀਆ ਪਿੰਡ ਲੰਘੇ ਆ, ਕੁਰੇਸ਼ੀਆਂ ਕੁਰੇਸ਼ੀਆਂ ਲੰਘੇ ਆ ਤੇ ਹੁਣ ਉਹ ਟੋਲ ਪਲਾਜ਼ਾ ਆਉਣ ਵਾਲਾ ਟਾਂਡੇ ਵਾਲਾ, ਬਸ ਤੁਰੇ ਜਾਂਦਾ ਆ।
ਕੁਰੇਸ਼ੀਆਂ। ਹਾਂਜੀ ਹਾਂਜੀ, ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਨੇ। ਅੱਜ ਸਵੇਰ ਦਾ ਪ੍ਰੋਗਰਾਮ ਆ।
ਸਾਢੇ ਗਿਆਰਾਂ ਸਾਢੇ ਗਿਆਰਾਂ ਵਜੇ ਸਾਡਾ ਪ੍ਰੋਗਰਾਮ ਆ
ਹਮ, ਪਰ ਪੰਜ ਦਸ ਮਿੰਟ ਆਪਾਂ ਲੇਟ ਨਹੀਂ ਕਿ ਸਹੀ ਆ?
ਤੇ ਹਾਂ, ਲੇਟ ਹੁੰਦਾ ਦਸ ਮਿੰਟ। ਨਹੀਂ, ਇੰਨਾ ਕੁ ਲੇਟ, ਪੰਦਰਾਂ ਕੁ ਮਿੰਟ, ਪੰਦਰਾਂ ਕੁ ਮਿੰਟ ਪ੍ਰੋਗਰਾਮ ਲੇਟ ਉਹਨਾਂ ਦਾ।
ਚਲੋ ਕੋਈ ਨਹੀਂ, ਮੀਂਹ ਚ ਇੰਨਾ ਇੰਨਾ ਕੁ ਤਾਂ ਹੋ ਹੀ ਜਾਂਦਾ। ਹਾਂਜੀ।
ਤੇ ਤੁਰੇ ਜਾਂਦਾ ਬਸ, ਛੇਤੀ ਪਹੁੰਚ ਜਾਂਗੇ। ਬਾਕੀ ਤੁਹਾਨੂੰ ਵਿਖਾਉਣੇ ਆ ਸ਼ਾਮਾਂ ਤੱਕ ਵਲੋਗ ਚੱਲੂ। ਅੱਜ ਖੂਹ ਦੇ ਰੁੱਖ ਲਾਉਣੇ ਆ, ਉਹ ਵੀ ਵਿਖਾਵਾਂਗੇ ਤੁਹਾਨੂੰ। ਲਾਏ ਆ ਅੰਬਾਂ ਦੇ ਬੂਟੇ ਲਾਏ ਆ, ਉਹ ਵੀ ਵਿਖਾਵਾਂਗੇ ਹਨਾ। ਜਿੰਦ ਦਾ ਸ਼ਾਇਦ ਦਸਤਾਰ ਦਾ ਟਿਊਟੋਰੀਅਲ ਵਿੱਚ ਆ ਜੀ ਸ਼ਾਇਦ।
ਰਹਿਣ ਵਾਲਾ ਥੋੜੇ, ਜੋ ਦੁਨੀਆ ਤੇ ਆਇਆ, ਸੰਸਾਰ ਤੇ ਆਇਆ, ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ। ਪਰ ਇੱਕ ਵਿਦਵਾਨ ਲਿਖਦਾ ਹੈ, ਕਹਿੰਦਾ ਕਿ ਸ਼ਾਂ ਦੇ ਵਾਂਗਰ ਸ਼ਾਂ ਹੈ ਜ਼ਿੰਦਗੀ, ਅਸਲ ਦੇ ਅੰਦਰ ਤਾਂ ਹੈ ਜ਼ਿੰਦਗੀ, ਮਰ ਕੇ ਵੀ ਜਿਸ ਦਾ ਨਾਂ ਹੈ ਜ਼ਿੰਦਗੀ, ਆਖਿਰ ਉਸ ਜ਼ਿੰਦਗੀ ਦਾ ਨਾਂ ਹੈ ਭਲਿਆ ਸੰਸਾਰ ਤੇ ਆਇਆ, ਦੁਨੀਆ ਤੇ ਆਇਆ, ਇਹੋ ਜਿਹਾ ਕੰਮ ਕਰਕੇ ਜਾ, ਤੂੰ ਸੰਸਾਰ ਤੋਂ ਜਾਵੇਂ ਤੇ ਲੋਕ ਤੈਨੂੰ ਯਾਦ ਕਰਨ।
ਨਾ ਹੈ ਜ਼ਿੰਦਗੀ।
ਤੇ ਮੈਂ ਉਸ ਵੇਲੇ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਜਦੋਂ ਸਾਡਾ ਆਪਣਾ ਰਾਜ ਸੀ, ਬਗਾਨਿਆਂ ਦਾ ਨਹੀਂ। ਜਦੋਂ ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਮੀਲ ਤੱਕ ਸਾਡੇ ਆਪਣੇ ਝੰਡੇ ਝੁੱਲਦੇ ਸੀ, ਦਰਿਆ ਸਤਲੁਜ ਤੋਂ ਲੈ ਕੇ ਦਰਿਆ ਖੈਬਰ ਤੱਕ ਸਲਾਮਾਂ ਹੁੰਦੀਆਂ ਸੀ। ਅੱਜ ਵੀ ਜਦੋਂ ਕਿਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਹੁੰਦਾ ਨਾ, ਤੇ ਬਜ਼ੁਰਗ ਅੱਖਾਂ ਭਰ ਲੈਂਦੇ ਨੇ। ਉਸ ਸ਼ੇਰੇ ਪੰਜਾਬ ਨੇ ਚਾਲੀ ਸਾਲਾਂ ਵਿੱਚ ਇਹੋ ਜਿਹਾ ਰਾਜ ਕੀਤਾ ਜਿਹਦੇ ਰਾਜ ਵਿੱਚ ਕੋਈ ਕ੍ਰਾਈਮ ਨਹੀਂ ਸੀ, ਕਿਸੇ ਨੂੰ ਫਾਂਸੀ ਦੀ ਸਜ਼ਾ ਤੱਕ ਨਹੀਂ ਸੀ ਸੁਣਾਈ ਗਈ। ਜਿੰਨਾ ਅੱਜ ਸਾਡੇ ਦੇਸ਼ ਦਾ ਸਿਸਟਮ ਕਰਪਟ ਹੋ ਗਿਆ, ਅੱਜ ਦੀਆਂ ਸਰਕਾਰਾਂ ਵੀ ਬੜੇ ਵੱਡੇ ਵੱਡੇ ਦਾਅਵੇ ਕਰਦੀਆਂ।
ਪ੍ਰੋਗਰਾਮ ਲਾ ਕੇ ਚੱਲ ਪਏ ਸੀ ਤੇ ਦਰਿਆ ਪਾਰ ਕਰ ਰਹੇ ਆ।
ਦਰਿਆ ਪਾਰ ਕਰ ਰਹੇ ਆ।
ਉਹ ਤੁਹਾਡੀ ਵਾਲਾ ਕਿੰਨਾ ਦਰਿਆ ਹੋਏ।
ਮੀਂਹ ਤੋਂ ਬਾਅਦ ਚ ਥਾਂ ਥਾਂ ਤੇ ਹੜ੍ਹ ਛੱਪੜ ਆਏ ਲੱਗੇ ਹੁੰਦੇ ਆ, ਹੜ੍ਹ ਕਹੀ ਜਾਂਦੇ।
ਛੱਪੜ, ਹੜ ਛੱਪੜ ਟੋਬੇ ਸਭ ਕੁਝ ਕਹਦੇ।
ਹਾਂ, ਅੰਨੀ ਮੇਰੀ ਗੱਲ ਸੁਣੋ, ਨਾਰਮਲ ਆਪਣੇ ਪਿੰਡਾਂ ਦੇ ਵਿੱਚ ਇਦਾਂ ਕਹਿ ਦਿੰਦੇ ਆ, ਉੱਥੇ ਤਾਂ ਏਡਾ ਛੱਪੜ ਲੱਗਾ ਪਿਆ ਵਾ, ਸਾਫ਼ ਪਾਣੀ ਨੂੰ ਛੱਪੜ ਲੱਗਾ ਪਿਆ।
ਹਾਂ, ਪਾਣੀ ਦਾ ਛੱਪੜ ਲੱਗਾ ਪਿਆ ਉੱਥੇ।
ਆਹੋ,
ਨਹੀਂ ਚੱਲਦਾ
ਹੋਰ ਸੁਣਾਓ?
ਵਧੀਆ ਪ੍ਰੋਗਰਾਮ ਲਾਈ ਚੱਲ ਪਏ। ਅੱਜ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ ਜਨਮ ਦਿਹਾੜਾ ਮਨਾਉਂਦੇ।
ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਸੁਣੋ ਜੀ, ਇਦਾਂ ਨਾ ਵਲੌਗ ਆਪਣਾ ਲਾਈਵ ਚੱਲਦਾ ਹੁੰਦਾ ਤੇ ਉਧਰੋਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਜਿਹੜੇ ਦੇਖਦੇ ਨੇ।
ਹਾਂ ਹਾਂ
ਹੋਰ ਸੁਣਾਓ, ਕੀ ਹਾਲ, ਠੀਕ ਠਾਕ ਜੋ?
ਹਾਂ, ਅੱਜ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ ਵੀ ਨਾ ਜਨਮ ਦਿਹਾੜਾ।
ਹਾਂਜੀ, ਜਨਮ ਦਿਹਾੜਾ, ਉੱਥੇ ਉਹਨਾਂ ਦੇ ਜਾ ਕੇ ਆਏ ਆ ਧੁੱਗਾ ਨਗਰ, ਉੱਥੇ ਦਰਸ਼ਨ ਮੇਲੇ ਕਰਕੇ ਆਏ ਆ ਸੰਗਤ ਦੇ ਨਾਲ।
ਹੁਣ ਜਾ ਰਹੇ ਹਾਂ ਵਾਪਸ, ਫੇਰ ਜਾਵਾਂਗੇ ਘਰੇ ਜਾ ਕੇ ਜਿੰਦ ਨਾਲ ਲੜ ਲੁੜ ਕੇ ਘੜੀ ਜਿਮ, ਜਿਮ ਤੋਂ ਬਾਅਦ ਅੱਜ ਬੂਟੇ ਲੱਗੇ ਜਿਹੜੇ ਤੁਹਾਨੂੰ ਵਿਖਾਵਾਂਗੇ।
ਜਿਮ ਜਾਣਾ। ਬੂਟੇ ਬਹੁਤ ਲਾਉਂਦੇ ਆ ਸੁਖਬੀਰ ਜੀ ਤੇ ਮੰਮਾ, ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ। ਸਾਡੇ ਘਰੇ ਤਾਂ ਹੁਣ ਮੈਨੂੰ ਨਹੀਂ ਲੱਗਦਾ ਆਕਸੀਜਨ ਦੀ ਕੋਈ ਘਾਟ ਹੋਣੀ ਆ, ਜਿੱਡਾ ਇਹਨਾਂ ਨੇ ਬੂਟਾ ਲਾ ਛੱਡਿਆ ਅੱਗੇ ਵੀ ਘਰੇ ਤੇ ਵਿੱਚ
ਘਰੇ ਬੂਟੇ ਬਹੁਤ ਲਾਏ ਆ, ਪੱਕੇ ਬੂਟੇ ਲਾਏ, ਫੁੱਲਾਂ ਵਾਲੇ, ਫੁੱਲਾਂ ਵਾਲੇ ਵੀ ਹੈਗੇ ਪਰ ਪੱਕੇ ਵੀ ਲਾਏ ਅੱਜ ਵਿਖਾਉਣੇ ਸਾਰੇ।
ਪੱਕੇ ਵੀ ਲਾਏ ਆ, ਡਰਾਇੰਗ ਰੂਮ 'ਚ ਵੀ ਲਾਤਾ, ਸਭ ਤੋਂ ਮਹਿੰਗਾ ਆ ਉਹ ਬੂਟਾ, ਬਹੁਤ ਮਤਲਬ ਸੋਹਣਾ ਬਣ ਜਾਂਦਾ ਹੁੰਦਾ ਉਹ।
ਖੂਹ ਤੇ ਲਾਤੇ ਅੰਬ, ਖੂਹ ਤੇ ਲਾਏ ਅੰਬ, ਅੰਬ ਲੱਗੇ ਵੀ ਉਹਨੂੰ।
ਹਾਂ, ਹੁਣ ਕਿਸੇ ਨੇ ਕਹਿਣਾ ਮਹਿੰਗਾ ਕਹਿ ਤਾ ਇਦਾਂ ਉਦਾਂ, ਇਹ ਤਾਂ ਮੈਂ ਉਦਾਂ ਦੱਸਣ ਦੀ ਆ ਵੀ ਸ਼ੌਂਕ ਹੁੰਦਾ ਹਰ ਕਿਸੇ ਦਾ, ਤੇ ਬੂਟੇ ਲਾਉਣੇ ਤਾਂ ਉਦਾਂ ਵੀ ਵਧੀਆ, ਜਿੰਨਾ ਮਹਿੰਗਾ ਲੈ ਕੇ ਜੇ ਕਿਸੇ ਨੂੰ ਸੁੱਖ ਦਾ ਸਾਹ ਆ ਸਕਦਾ।
ਉਹ ਅਸਲ 'ਚ ਨਾ, ਅਸਲ 'ਚ ਮੰਮੀ ਨੂੰ ਹੀ ਸ਼ੌਂਕ ਆ ਬੂਟੇ ਬਾਟਿਆਂ ਦਾ।
ਹਾਂ
ਮਾੜਾ ਮੋਟਾ ਕੀੜਾ ਮਿਰਚ ਵੀ ਹੈਗਾ ਸੀ,
ਹਾਂ, ਮਾੜਾ ਮੋਟਾ ਨਹੀਂ, ਜੋ ਹੁੰਦਾ ਹੋ ਜਵੇ।
ਉਹ ਹੁਣ ਅਸੀਂ ਪੂਰੇ ਕਰਦੇ ਇੱਕ ਦੂਜੇ ਦੇ ਰਾਹੀਂ।
ਰਾਤ ਨੂੰ ਅਸੀਂ ਆਈਏ ਦੋ ਵਜੇ, ਅਸੀਂ ਆਈਏ ਤਿੰਨ ਵਜੇ। ਸੋ ਬੀਜੀ ਨੇ ਰੋਜ਼ ਬੂਟਿਆਂ ਨੂੰ ਪਾਣੀ ਪਾਉਣਾ ਹੀ ਪਾਉਣਾ ਵਾ।
ਭਾਈ ਜਿਹੜੇ ਲਾਏ ਆ
ਮੈਂ ਕਹਿੰਦੀ ਨਹੀਂ ਤੁਸੀਂ ਸੌਂ ਜਾਓ, ਕਾਹਤੇ ਥੱਕਦੇ ਆ, ਕਿਉਂਕਿ ਹੁਣ ਆ ਕੇ ਜੇ ਪਹਿਲਾਂ ਹੀ ਬੂਟੇ ਨੂੰ ਪਾਣੀ ਪਾਉਣ ਚੱਲ ਜਾਓ, ਬੰਦੇ ਦੀ ਤਾਂ ਨੀਂਦ ਉੱਡ ਜੂ। ਤੇ ਇਹਨਾਂ ਨੇ ਪਹਿਲਾਂ ਆਉਣਾ, ਇਹਨਾਂ ਨੇ ਕਹਿਣਾ ਬਾਕੀ ਕੰਮ ਮੈਂ ਬਾਅਦ ਚ ਕਰਨੇ, ਪਹਿਲਾਂ ਬੂਟਿਆਂ ਨੂੰ ਪਾਣੀ।
ਸਿਆਲ 'ਚ ਚੱਲ ਜਾਂਦਾ ਕੰਮ, ਗਰਮੀ ਬਹੁਤ ਜ਼ਿਆਦੀ, ਬੂਟੇ ਸੜੀ ਜਾਂਦੇ ਆ।
ਹਾਂ
ਜੇ ਪਾਣੀ ਨਾ ਪਾਇਆ ਉੱਤੋਂ ਤੋਂ ਸੜਨ ਦੇ ਜੜ੍ਹਾਂ ਸੜ ਜਾਣੀਆਂ ਉਹਨਾਂ ਦੀਆਂ, ਇਸ ਕਰਕੇ ਜੜ੍ਹਾਂ ਬਚਾਉਣੀਆਂ ਪੈਂਦੀਆਂ। ਸਿਆਲ 'ਚ ਜਿਹੜੇ ਮਾੜੇ ਮੋਟੇ ਸੜੇ ਉਹ ਫਿਰ ਖਿੜ ਜਾਣੇ ਆ, ਤਾਂ ਪਾਣੀ ਪਾਉਣਾ ਪੈਂਦਾ।
ਹਾਂਜੀ,
ਚਲੋ ਆ ਗਏ ਜਲੰਧਰ ਅਸੀਂ
ਚਲੋ ਜੁੜੇ ਰਹੋ ਵਲੌਗ ਦੇ ਨਾਲ। ਟਾਈਮ ਕਿੰਨਾ ਹੋਇਆ? ਟਾਈਮ ਵੀ ਮੈਂ ਅੱਜ ਕੱਲ੍ਹ ਦਿਖਾਉਣੀ ਨਹੀਂ।
ਦੋ ਬਤਾਲੀ।
ਦੋ ਬਤਾਲੀ।
ਕੁੜੀ ਗਾਉਣ ਦੇ। ਹਾਂ, ਕੀ ਕਰਦੇ ਆ? ਦੱਸ ਕੀ ਕਰਦੇ ਆ? ਮੂੰਹ ਕਰਕੇ ਦੱਸ ਕੀ ਕਰਦੇ ਆ? ਤਿੰਦੂ ਕੀ ਕਰਨ ਦਾ ਆ? ਢੱਡ ਕਿੱਦਾਂ ਵਜਾਉਂਦੇ ਅੰਦਰ? ਜਿੰਦ, ਓ ਜਿੰਦੂ, ਜਿੰਦੂ ਚੱਲ ਅੰਦਰ,
ਹਰ ਸਿੱਖ ਨੂੰ ਆਖੇ ਲੈ ਲਾ ਬਾਬਾ ਸੰਤਾਂ
ਤੂੰ ਵੀ ਵਜਾ ਢੱਡ।
ਜਰਨੈਲਾਂ ਦਾ।
ਕਰਦੇ ਆ ਪਛਾਣ ਕੇ ਦੱਸੋ ਕਿੱਦਾਂ ਗਾਉਂਦੇ ਆ। ਢੱਡ ਕਿੱਦਾਂ ਵਜਾਉਂਦੇ ਢੱਡ? ਤੇਰੇ ਕੋ ਖਾਣ ਨੂੰ ਕਿ ਮੈਨੂੰ ਦੇ ਦੇ, ਮੈਨੂੰ ਭੁੱਖ ਲੱਗੀ ਆ, ਦੇ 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 ਦੇ। Thank you. ਲੈ ਜਾਓ ਤੁਸੀਂ, ਲੈ ਲਓ, ਮੈਂ ਨਹੀਂ ਖਾਣਾ ਬਾਅਦ ਚ। ਲੈ ਲਾ ਬਾਅਦ ਚ, ਮੈਂ ਨਹੀਂ ਖਾਣਾ। ਆ ਲੈ ਰੱਖ ਉੱਥੇ ਰਸੋਈ ਚ, ਨਾਨੀ ਦੇ ਆ, ਨਾਨੀ ਦੇ ਦੇ। ਓਏ ਹਾਂ ਵਿਗੜ ਗਿਆ ਵਾ ਕਿ ਬੀਬੀ ਕਿੱਦਾਂ ਤੁਰਦੀ ਹੁੰਦੀ ਜਿੰਦੂ? ਬੀਬੀ ਕਿੱਦਾਂ ਤੁਰਦੀ ਹੁੰਦੀ? ਤੁਰ ਕੇ ਭਾਈ, ਬੀਬੀ ਕਿੱਦਾਂ ਤੁਰਦੀ ਹੁੰਦੀ ਆ? ਬੀਬੀ ਤੇਰੀਆਂ ਰੀਸਾਂ ਲਾਉਂਦੀ ਵੇਲਾ। ਏਦਾਂ ਤੁਰਦੀ ਹੁੰਦੀ ਬੀਬੀ? ਢੱਡ ਵਜਾ, ਢੱਡ ਵਜਾ ਖਾਣਾ ਨਾ। ਸਰੰਗੀ, ਸਰੰਗੀ ਕਿੱਦਾਂ ਵਜਾਉਂਦੇ ਆ?
ਤੈਨੂੰ ਗਾ ਕੇ ਸੁਣਾ ਦਾ। ਸਰੰਗੀ ਮਾਮਾ ਕਿੱਦਾਂ ਵਜਾਉਂਦਾ? ਬਾਜ ਮਾਮਾ ਸਰੰਗੀ ਵਜਾਓ।
ਕਿੱਦਾਂ ਵਜਾਉਂਦਾ ਸਰੰਗੀ? ਨਾ ਮਰਜੀ। ਚੱਲ ਇੱਥੇ ਲੱਗ ਜਾਣ ਕੇ ਗਾ ਕੇ ਵਿਖਾ ਦੇ ਮੈਨੂੰ। ਇੱਥੇ ਆ ਜਾ, ਇੱਥੇ ਆ ਜਾ। ਨਹੀਂ ਹੁਣ ਨਹੀਂ।
ਟਾਈਮ ਹੋ ਚੁੱਕਾ ਆ ਛੇ ਵੱਜ ਕੇ ਇਕਵੰਜਾ ਮਿੰਟ ਹੋ ਗਏ ਨੇ ਸ਼ਾਮ ਦੇ।
ਇਕਵੰਜਾ ਮਿੰਟ ਯਾਰ, ਤੁਸੀਂ ਸਤਾਰਾਂ ਜੁਲਾਈ ਤੱਕ, ਇੱਕੀ ਜੁਲਾਈ ਤੱਕ ਇੱਥੇ ਆਉਣੇ ਕਿ ਜਾਣੇ ਫਿਰ?
ਤੇ ਨਾ ਮੈਂ ਹੁਣ ਜਿਮ ਕਰਕੇ ਆ ਗਈ ਆ, ਮੇਰਾ ਸਿਰ ਬੜਾ ਪੀੜ ਹੋਣ ਡਿਆ ਤੇ ਉਦਾਂ ਵੀ ਥੱਕ ਗਈ ਕਿਉਂਕਿ ਪ੍ਰੋਗਰਾਮ ਵੀ ਅੱਜ ਸਵੇਰ ਦਾ ਸੀ। ਨਹੀਂ ਤਾਂ ਜਿੱਦਣ ਰਾਤ ਦਾ ਹੋਵੇ ਫਿਰ ਮੈਂ ਸਵੇਰੇ ਜਾਇਆ ਨਹੀਂ ਨਹੀਂ ਮਤਲਬ ਦੁਪਹਿਰੇ ਜੇ, ਤੇ ਨਹੀਂ ਤਾਂ ਆਲਮੋਸਟ ਰਾਤ ਦੇ ਹੀ ਹੁੰਦੇ ਨੇ ਅੱਜ ਕੱਲ੍ਹ ਜ਼ਿਆਦਾ, ਹਨਾ।
ਹੂੰ
ਤੇ ਥੱਕ ਗਏ।
ਮਾੜਾ ਜਿਹਾ ਦੱਸ ਦੇਣਾ ਕਿ ਮੈਂ ਕੀ ਆਖਣਾ ਹੈ, ਕਿਸ ਦੇ ਤੱਕ ਇੱਥੇ ਆ ਝੂਲਿਆਂ ਦਾ ਮੇਲਾ
ਹਾਂ, ਮੇਲਾ ਮੇਲਾ ਨਹੀਂ ਲੋਟ ਆਉਂਦਾ ਜਿੱਦਣ ਦਾ ਲੱਗਾ।
ਜਾਵਾਂਗੇ ਫੇਰ ਇੱਕ ਦਿਨ।
ਹਾਂਜੀ,
ਚੱਲ ਹੁਣ ਹੁਣ ਜਾਣਾ ਆਪਾਂ ਦੋਵਾਂ ਨੇ ਬਸ ਕਿਸੇ ਦਿਨ, ਦੋਵਾਂ ਨੇ ਜਾਣਾ ਕਿਸੇ ਦਿਨ।
ਕਿਉਂ? ਹਾਏ, ਪੰਘੂੜੇ ਤੇ ਉਹੀ ਨੇ, ਇੱਕ ਉਹਨਾਂ ਨੇ ਹੁਣ ਪੈਰਿਸ ਜਿਹਾ ਲਿਆ ਕੇ ਖੜਾ ਕਰਤਾ ਵਿੱਚ।
ਇਹੋ ਹੀ ਆ ਕਰਤਾ ਵਾ।
ਹਾਂ,
ਜਾਣਾ ਆਪਾਂ ਦੋਵਾਂ ਜਾਣਾ ਕਿਸੇ ਦਿਨ।
ਫਿਰ ਕੀ ਕਰਨਾ?
ਮੈਂ ਵੀ ਉਤਰੇ ਉੜ ਲੈ ਆਉਣਾ ਕੱਲੇ, ਕਿਉਂਕਿ ਜਦੋਂ ਜਿੰਦ ਜਾਂਦੀ ਨਾ ਨਾਲ ਫਿਰ ਜਿੰਦ ਵੱਲ ਧਿਆਨ ਰਹਿੰਦਾ ਵਾ ਕਿ ਰੋਂਦੀ ਨਾ ਵੇ।
ਨਹੀਂ ਨਹੀਂ, ਉਹ ਹਾਂ ਹਾਂ, ਮਤਲਬ ਇਦਾਂ ਕਹਣਾ ਵੀ ਉਹ ਵੱਡਿਆਂ ਚ ਆਪਾਂ ਜਾਣਾ ਵਾ, ਜਿੰਦ ਨੂੰ ਨੀ ਨਾਲ ਖੜਨਾ।
ਹੋਰ ਵੀਰ ਜੀ ਆਹੋ, ਕਿ ਆਪਾਂ ਉਤਰੇ ਹੀ ਜਾਣਾ ਦੋਵਾਂ ਨੇ
ਮੈਂ ਪਤਾ ਨਹੀਂ ਹੁਣ ਪਤਾ ਨਹੀਂ ਕੀ ਕਰਨ ਜਾਣਾ ਮੇਲੇ 'ਚ।
ਮੇਲੇ ਤੇ।
ਮੇਲਾ ਨਹੀਂ ਹੈਗਾ, ਮਤਲਬ ਉਦਾਂ ਹੀ ਕਾਰਨੀਵਾਲ ਦਾ ਜਿਹਨੂੰ ਕਹਿ ਦਿੰਦੇ ਆ, ਮਤਲਬ ਕੀ ਰਾਈਡਾਂ ਰੂਡਾਂ ਹੁੰਦੀਆਂ ਵਾ, ਪੰਘੂੜੇ।
ਪੰਘੂੜੇ ਪੰਘੂੜੇ ਆ, ਪੰਘੂੜੇ ਪੰਘੂੜੇ ਆ ਜੋ ਮੈਂ ਸੋਚ
ਆਹੋ, ਕਿਵੇਂ?
ਬਾਈ ਦੱਸ ਦੇ ਵਲੌਗ ਤੋਂ ਫੜ ਪੈਂਦੇ ਨੇ ਇੱਕ ਦੂਜੇ ਦੇ ਫੋਨ ਫੜਨ ਤੋਂ ਹੀ, ਕਿਉਂਕਿ ਹੁਣ ਵਲੌਗ ਬਣਦਾ ਮੇਰੇ ਫੋਨ 'ਚ ਤੇ ਉਹ ਦਲੇਰ ਦੇ ਫੋਨ 'ਚ ਹੁਣ ਹੈ ਨਹੀਂ, ਸਟੋਰੇਜ ਨਹੀਂ ਹੁੰਦੀ ਉਹਦੀ ਜੀਬੀ ਥੋੜੀ।
ਹਾਂ, ਮੈਂ ਉਦਾਂ ਵੀ ਨਾ
ਉਂਝ ਵੀ ਉਹ ਇਹਨੂੰ ਨਾ ਆਦਤ ਆ ਦਲੇਰ ਨੂੰ, ਪੁਰਾਣਾ ਡਾਟਾ ਫੋਟੋਆਂ ਫੂਟਵਾਂ ਸਾਂਭੀ ਰੱਖਦੀ ਰਹਿੰਦੀ ਆ, ਜਿਹੜੀ ਵੀ ਖਿੱਚ ਲਈ ਉਹ ਸਾਂਭੀ ਜਾਣੀ ਆ, ਤੇ ਮੈਂ ਫਿਰ ਨਾਲ ਨਾਲ ਖਾਲੀ ਕਰੀ ਜਾਂਦਾ ਰਹਿਣਾ।
ਤੇ ਹਰ ਮੈਨੂੰ ਹੁੰਦਾ ਵਾ ਮੈਂ ਹਨਾ ਮੰਮੀ ਨੂੰ ਆ ਵੇਖੋ ਸੂਟਾਂ ਦੀਆਂ ਫੋਟੋਆਂ ਭੇਜਣੀਆਂ ਹੁੰਦੀਆਂ ਆ, ਕਿਉਂਕਿ ਤੁਹਾਨੂੰ ਪਤਾ ਇਸ ਤੋਂ ਬਾਅਦ ਫੰਕਸ਼ਨ ਸ਼ੁਰੂ ਹੋ ਜਾਂਦੇ ਹੁੰਦੇ ਆ।
ਹੂੰ
ਇਹ ਕਰ ਦਿੰਦੇ ਸਾਰਾ ਕੁਝ ਸਕਿਪ ਉਤੋਂ, ਮੈਨੂੰ ਸੂਟ ਹੀ ਸੂਟ ਜ਼ਿਆਦਾ ਸ਼ੋਅ ਹੁੰਦੇ ਨੇ।
ਇਹ ਆ ਕੈਪੀਟਲ ਸਮਾਲ ਫਾਈਨਾਂਸ ਬੈਂਕ।
ਹਾਂਜੀ,
ਆਏ ਖੂਹ ਤੇ ਜਾਣਾ ਜਾ ਕੇ ਤੁਹਾਨੂੰ ਅੰਬ ਦੇ ਬੂਟੇ ਵਿਖਾਵਾਂ, ਚਲੋ ਉਹ ਵੇਖਿਓ।
ਮੈਂ ਤਾਂ ਸ਼ਾਇਦ ਹੀ ਜਾਊਂ। ਮੈਂ ਹੁਣ ਪੀਣਾ ਮੋਜੀਟੋ ਤੇ ਨਾਲ ਖਾਣਾ ਮੈਂ ਸੈਲਡ।
ਉਹ ਵੀਰ ਬੜਾ ਸੋਹਣਾ ਤਿਆਰ ਕਰਦਾ, ਨੌਜਵਾਨ ਮੁੰਡਾ ਵਾ ਤੇ ਵਧੀਆ ਗੱਲ ਆ, ਕਰਨਾ ਚਾਹੀਦਾ ਹਨਾ।
ਜੇ ਜਾਓਗੇ ਚੱਲੋਗੇ ਚੰਗੀ ਗੱਲ। ਪੰਜ ਮਿੰਟ ਲੱਗੇ।
ਕਿਉਂ ਸਿੰਘ ਸਾਹਿਬ?
ਨਹੀਂ ਵਧੀਆ, ਬਹੁਤ ਸਵਾਦ ਬਣਾਉਂਦਾ ਨਾ ਵਿੱਚ।
ਇੱਥੇ ਰਹਿ ਕੇ ਬਹੁਤ ਸਵਾਦ, ਹੈਲਦੀ ਐਂਡ ਸਾਫ ਸੁਥਰਾ, ਬੜਾ ਵਧੀਆ ਮੀਲ ਤਿਆਰ ਕਰਦੇ ਚੰਗਾ।
ਹੂੰ ਜਿਹੜੇ ਚੰਗਾ ਬਣਾਉਂਦੇ, ਚੰਗਾ ਬਣਾਉਂਦੇ ਵੀਰ ਹਨਾ।
ਹਾਂਜੀ, ਆਪਣਾ ਪੰਜਾਬੀ ਮੁੰਡਾ ਵਾ।
ਤੇਰਾ ਮਜ਼ੀਟੋ ਵੇ, ਮੈਂ ਸਾਡੇ ਮਜ਼ੀਤੋ ਵਾਲਾ ਬਣਾ ਦੇ ਲੱਗਾ।
ਬਣਾਤਾ ਨੇ। ਆਹੋ, ਕੀ ਕਹਿੰਦੀ ਸੀ ਜਿੰਦ ਉਦਣ ਮਾਮਾ?
ਮਾਮਾ ਇਹਨੂੰ ਵਿਖਾਇਆ ਸੱਚਾ ਪੁੱਤ ਨਾ ਮਾਮਾ, ਉਹਨੂੰ ਕਹਿ ਤਾ ਨਾ ਤੈਨੂੰ ਮਾਮਾ, ਉਹ ਮਾਮਾ ਹੋ ਗਈ।
ਆਹੋ,
ਜਾ ਕੇ ਤੁਹਾਨੂੰ ਖਵਾਉਣੇ ਆ ਇਹ ਵਿੱਚ। ਅਹ, ਚਲੋ ਤੁਹਾਨੂੰ ਵਿਖਾਉਣੇ, ਦਲੇਰ ਨੂੰ ਕਲਿੱਪ ਵਿਖਾਉਣੀ ਜਿੰਦ ਦੀ ਮੈਂ। ਚਲੋ ਠੀਕ। ਕੀ ਹੋ ਚੁੱਕਾ Daler Kaur?
ਦਿਮਾਗ ਖਰਾਬ ਹੋ ਚੁੱਕਾ।
ਉਹ ਗੱਡੀ ਵਾਲੇ ਵੀਰ ਦੀ ਪਤਾ ਨਹੀਂ ਗੱਡੀ ਖਰਾਬ ਲੱਗਦਾ, ਪਤਾ ਨਹੀਂ ਕੀ ਗੱਲ ਆ।
ਕੀ ਪਾਗਲ ਬੰਦਾ।
ਪ- ਪਿੱਛੋਂ ਪਹਿਲਾਂ ਹੌਲੀ ਹੌਲੀ ਕੱਢਣ ਦਿਆ ਸੀ, ਬਾਅਦ ਪਤਾ ਨਹੀਂ ਕੀ ਹੋਇਆ, ਚੰਗੀ ਭਲੀ ਗੱਡੀ ਲੰਘਦੀ ਤੇ ਇੱਥੇ ਬੰਦ ਫਾਟਕ ਤੋਂ ਪਹਿਲਾਂ ਖਿਲਾਰ ਕੇ ਬਹਿ ਗਿਆ। ਇਹ ਫਾਟਕ ਛੇਤੀ ਖੋਲਦਾ ਕਿਤੇ, ਹੁਣ ਗੱਡੀ ਨਾ ਪਛਾਣ ਕਰਨ ਜੋਗੇ, ਪਿੱਛੇ ਗੱਡੀਆਂ ਵਾਲੇ ਆ। ਚਲੋ ਹੁਣ ਰੇਲ ਦੀ ਉਡੀਕ। ਇਹ ਲਾਡੀਆਂ ਕਿਉਂ ਹੁੰਦੀਆਂ? ਕਿਉਂਕਿ ਮੰਮੀ ਲੈ ਗਈ ਚੀਜ਼ੀ। ਕਿਹੜੀ ਚੀਜ਼ ਲਿਆਂਦੀ ਵਿਖਾਓ।
ਦੋ।
Thank you ਕਰ ਦੋ ਮੰਮਾ ਦਾ।
wow ਜੀ, thank you.
ਮੰਮਾ, thank you.
Thank you ਸੁਖ।
ਚੱਲ
ਆਏ ਹਾਏ, ਨਹੀਂ ਆਏ ਹਾਏ। ਹਲੋ, ਇੱਕ ਮਿੰਟ ਮੰਮਾ ਖਾ।
ਰਾਹ 'ਚ ਉੱਥੇ ਮੈਨੂੰ ਬਿਠਾ ਲਿਆ, ਜਿਹੜਾ ਲੰਘੇ ਬਾਏ
ਨਹੀਂ ਮੇਰੀ ਕੁੜੀ,
ਚੀਨੂ ਕੀ ਆਏ?
ਬਾਏ। ਤੂੰ ਕਿ ਕੇਕ, ਤੂੰ ਕਿ ਕੇਕ,
ਤੁਸੀਂ ਕਹ ਪਾਪਾ ਪੇਕ ਕੇਕ।
ਸ਼ਾਦ ਆ, ਸ਼ਾਦ ਆ ਤਿੰਦੂ, ਮਿੱਠਾ ਵਾ।
ਮਿੱਠਾ ਘੱਟ ਹੁੰਦਾ ਤਾਂ ਹੀ
ਤੂੰ ਕਿ ਹਾਂ।
ਹੂੰ ਤਿੰਦੂ, ਤਿੰਦੂ ਇਧਰ ਜਿੰਦ ਕੌਰ,
ਦੇਈਦਾ ਵਾ।
ਮੰਮਾ ਨੂੰ thank you ਕਰ ਦੋ ਜਿੰਦੂ।
ਵਾਓ ਵਾਓ, ਗੰਦਾ ਵਾ।
Thank you.
Thank ਨਾ ਮੇਰੀ।
ਇਹ ਕੀ ਚੱਲ ਰਿਹਾ ਵਾ? ਕਿੱਦਾਂ ਖਾਣਾ ਖਾ ਕੇ ਵਿਖਾਈ? ਖਾਈ ਜਿੰਦੂ ਖਾਈ। ਆਈ ਆਈ ਆਈ। ਅਸੀਂ ਆਏ ਆ ਜੀ ਖੂਹ ਤੇ। ਆ ਚੀਕ ਮਾਰੇ ਖਾ ਦੇ ਗਾਈਆਂ। ਹਾਂ, ਹਵਾ ਆ ਗਈ, ਹਵਾ ਹਵਾ। ਗਾਈਆਂ ਠੰਡੀ ਠੰਡੀ ਹਵਾ ਦਾ ਆਨੰਦ ਲੈਂਦੀਆਂ ਆਈਆਂ। ਆਂਦੇ ਨਾ ਰੁੱਖ ਲਾਓ ਵੱਧ ਤੋਂ ਵੱਧ। ਇੱਕ ਅੰਬ ਦਾ ਬੂਟਾ ਲਾਇਆ, ਇੱਕ ਨਹੀਂ ਲਾਇਆ, ਮਤਲਬ ਕਿ ਦੋ ਤਿੰਨ ਬੂਟੇ ਲਾਏ। ਇੱਕ ਉਹ ਉੱਥੇ ਆ, ਉਹ ਕਿੰਨੂਆਂ ਦਾ ਬੂਟਾ ਵਾ, ਉਹ ਪਰਲੇ ਬੰਨੇ ਜਾਮਨੂੰ ਦਾ ਬੂਟਾ ਵਾ। ਫਲ ਦੇ ਫਲ ਤੇ ਨਾਲੇ ਛਾਂ ਦੀ ਛਾਂ। ਉਧਰ ਇੱਕ ਅੰਬ ਦਾ ਬੂਟਾ ਵੀ ਵਿਖਾਉਣਾ ਤੁਹਾਨੂੰ। ਇੱਕ ਆ ਵੀ ਬੂਟਾ ਲੱਗਾ ਅੰਬ ਦਾ, ਇਹਨੂੰ ਪਾਣੀ ਦੀ ਘੱਟ ਜ਼ਰੂਰਤ ਪੈਂਦੀ ਕਿਉਂਕਿ ਲੱਗ ਗਿਆ ਖਾਲ, ਇਹਦੇ ਚੋਂ ਪਾਣੀ ਹੁੰਦਾ ਰਹਿੰਦਾ। ਇਸ ਤਰ੍ਹਾਂ ਹੁਣ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਬੂਟੇ ਲਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਵੱਧ ਲੱਗ ਜਾਣ, ਕਿਉਂਕਿ ਇਹ ਥੋੜ੍ਹਾ ਜਿਹਾ ਸੈੱਟ ਕਰਨ ਵਾਲਾ ਕੰਮ ਜੋ ਸੈੱਟ ਹੋ ਗਿਆ ਫਿਰ ਕਿੰਨੇ ਬੂਟੇ ਲਾਇਆ ਕਰਨੇ ਤਿੰਦੂ? ਕਿੰਨੇ? ਓ ਦੋ ਦੋ ਬੂਟੇ ਸਾਂਭਦੇ ਦਾ ਵਿਚਾਰੇ ਕੰਮ ਕਰਨ ਵਾਲੇ ਕੰਮ ਹੀ ਆ, ਅਸੀਂ ਤਾਂ ਵੇਖਣੀ ਦਾ ਬੂਟੇ ਕਿਤੇ ਨਹੀਂ ਹੈਗੇ ਬਸ।